ਐਸਐਸਪੀ ਕਪੂਰਥਲਾ ਵਤਸਲਾ ਗੁਪਤਾ ਵੱਲੋਂ ਜਾਲੀ ਜ਼ਮਾਨਤਾਂ ਦੇਣ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਸੀ, ਜਿਸ ਦੌਰਾਨ ਕੁਝ ਗ੍ਰਿਫਤਾਰੀਆਂ ਵੀ ਪਾਈਆਂ ਸਨ। ਪਰ ਜਾਲੀ ਜ਼ਮਾਨਤਾਂ ਦੇਣ ਵਾਲੇ ਬਾਜ਼ ਨਹੀਂ ਆ ਰਹੇ। ਆਖਿਰ ਇਹ ਕੌਣ ਲੋਕ ਹਨ ਜੋ ਬਿਨਾਂ ਪੁਲਿਸ ਦੇ ਡਰ ਤੋਂ ਇਸ ਧੰਦੇ ਨੂੰ ਅੰਜਾਮ ਦੇ ਰਹੇ ਹਨ, ਜੋ ਫਗਵਾੜਾ ਕੋਰਟ ਵਿੱਚੋਂ ਫਰਦਾ ਕਢਵਾ ਕੇ ਫਰਦ ਦੀ ਵੈਲਿਊ ਪਟਵਾਰੀਆਂ ਤੋਂ ਪਵਾ ਲੈਂਦੇ ਹਨ, ਪਰ ਪਟਵਾਰੀ ਵੈਲਿਊ ਪਾਉਣ ਵੇਲੇ ਨਹੀਂ ਦੇਖਦੇ ਕਿ ਇਹ ਫਰਦ ਕਿਸ ਦੀ ਹੈ, ਕੌਣ ਦੇ ਰਿਹਾ ਹੈ। ਫਰਦਾ ਕਢਵਾ ਕੇ ਜਾਲੀ ਜ਼ਮਾਨਤਾਂ, ਜਿਸ ਦੀ ਜਾਂਚ ਜ਼ਰੂਰੀ ਹੈ। ਪਿੰਡ ਮਾਧੋਪੁਰ ਦੇ ਨੌਜਵਾਨ ਦੀ ਫਰਦ ਕਢਵਾ ਕੇ ਹੁਸ਼ਿਆਰਪੁਰ ਕੋਰਟ ਵਿੱਚ ਜ਼ਮਾਨਤ ਕਰਵਾਈ ਗਈ। ਜਦੋਂ ਮਾਧੋਪੁਰ ਦੇ ਨੌਜਵਾਨ ਨੂੰ ਪੁਲਿਸ ਕੰਟਰੋਲ ਰੂਮ ਤੋਂ ਫੋਨ ਆਇਆ ਤਾਂ ਉਹ ਹੱਕਾ ਬੱਕਾ ਰਹਿ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਪਿੰਡ ਮਾਧੋਪੁਰ ਵਿਖੇ ਨੌਜਵਾਨ ਨੇ ਸਰਕਾਰ ਨੂੰ ਕੀ ਸੁਝਾਅ ਦਿੱਤੇ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਕੀ ਨਾਮ ਭਾਜੀ ਆਪਣਾ?
ਮਨਜੀਤ ਸਿੰਘ ਜੀ।
ਇਹ ਕਿਹੜਾ ਪਿੰਡ ਆ?
ਮਾਧੋਪੁਰ ਜੀ।
ਤੁਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਹੈ ਮਸਲਾ, ਕੀ ਹੈ ਸਰ?
ਮਸਲਾ ਸਾਰੇ ਇਦਾਂ ਜੀ ਸਰ, ਅਸੀਂ ਤਿੰਨ ਬ੍ਰਦਰ ਆ, ਜਿੱਦਾਂ ਸਾਡੇ ਜ਼ਮੀਨ ਜਿਹੜੀ ਸਾਡੇ ਤਿੰਨਾਂ ਭਰਾਵਾਂ ਦੇ ਨਾਂ ਆ ਜੀ, ਤੇ ਦੋ ਦੋ ਹਜ਼ਾਰ ਦਸ ਸਾਲ ਹੋ ਗਏ ਮੇਰੇ ਬ੍ਰਦਰ ਨੂੰ ਬਾਹਰ ਗਏ ਨੂੰ, ਪਰਮਜੀਤ ਸਿੰਘ ਨੂੰ। ਸਰ ਉਹਨਾਂ ਦੇ ਨਾਂ ਦੀ ਪਹਿਲਾਂ ਨੌ- ਦੋ ਹਜ਼ਾਰ ਇੱਕੀ ਚ ਜ਼ਮਾਨਤ ਹੋਈ ਜੀ। ਉਹਨਾਂ ਦੇ ਜਾਲੀ ਫਰਦ ਕਢਾ ਕੇ ਨਵੇਂ ਸ਼ਹਿਰ ਕੋਰਟ ਚ ਹੋਈ ਹੋਆ, ਜੱਜ ਸਾਹਿਬ ਦੇ ਜ਼ਮਾਨਤ ਦਿੱਤੀ ਆ। ਬੰਦੇ ਪਤਾ ਨਹੀਂ ਜਾਲੀ ਆ ਬੰਦੇ ਉਹਨਾਂ ਨਾਂ ਦੀ। ਜਦੋਂ ਜ਼ਮਾਨਤ ਤੇ ਨਹੀਂ ਗਏ ਤਾਂ ਉਹਨਾਂ ਨੇ ਸੰਮਣ ਘੱਲ ਦਿੱਤੇ ਪਰਮਜੀਤ ਨੂੰ। ਉਹ ਸਾਡੇ ਘਰ ਸੰਮਣ ਲੈ ਕੇ ਆਏ ਤੇ ਮੈਂ ਉਹ ਕਹਿੰਦੇ ਜ਼ਮਾਨਤ ਦਿੱਤੀ। ਮੈਂ ਕਿਹਾ ਪਰਮਜੀਤ ਉਹ ਹੈਗੀ ਆ ਜੀ, ਸੰਮਣਾ ਦੀ ਕਾਪੀ ਹੈਗੀ ਆ।
ਕਾਪੀ ਹੈ ਤੁਹਾਡੇ ਕੋਲ?
ਤੇ ਉਹਨਾਂ ਨੂੰ ਮੈਂ ਦੱਸਿਆ ਵੀ ਬੰਦਾ ਸਾਡਾ ਤਾਂ ਬਾਹਰ ਵਾ। ਉਹ ਕਹਿੰਦੇ ਅ- ਜਦੋਂ ਮੈਂ ਉਹਨਾਂ ਦੇ ਡਾਕੂਮੈਂਟ ਦੇਖੇ, ਉੱਤੇ ਜਾਲੀ ਆਧਾਰ ਕਾਰਡ ਮਾਧੋਪੁਰ।
ਜਿਹਦੇ ਵੱਲੋਂ ਜ਼ਮਾਨਤ ਪਈ ਆ, ਉਹ ਬੰਦਾ ਕਿੱਥੇ?
ਉਹ ਸਰ ਬਾਹਰ ਦੁਬਈ 'ਚ ਆ ਜੀ।
ਕਿੰਨੇ ਸਾਲਾਂ ਤੋਂ?
ਉਹ ਦੋ ਹਜ਼ਾਰ ਤੇਰਾਂ ਦਾ ਗਿਆ ਜੀ।
ਤੇ ਠੀਕ ਹੈ ਜੀ, ਕੀ ਲੱਗਦਾ ਕਿ ਜ਼ਮਾਨਤ ਤੇ ਕੌਣ ਵਾਰ-ਵਾਰ?
ਜ਼ਮਾਨਤ ਸਾਰੇ ਜਿੱਦਾਂ ਫਰਦ ਫਗਵਾੜਿਓ ਕਢਾਈ ਗਈ ਸਾਡੇ ਨਾਂ ਦੀ, ਦੋ ਹਜ਼ਾਰ ਇੱਕੀ ਚ ਜ਼ਮਾਨਤ ਹੋਈ ਆ ਜਿਹੜੀ ਨਵੇਂ ਸ਼ਹਿਰ ਹੋਈ ਆ। ਮੈਂ ਪੰਜ ਨੌ ਤੇਈ ਨੂੰ ਜ਼ਮਾਨਤ ਦੇ ਤਰੀਕੇ ਜਾ ਗਿਆ ਜਦੋਂ ਮੈਨੂੰ ਸਾਹਮਣੇ, ਜਦ ਮੈਂ ਉੱਥੇ ਆਧਾਰ ਕਾਰਡ ਦੇਖੇ, ਜਾਲੀ ਪਰਮਜੀਤ ਦਾ ਆਧਾਰ ਕਾਰਡ ਬਣਾਇਆ, ਜਾਲੀ ਲੰਬੜਦਾਰ ਬਣਿਆ ਮਾਧੋਪੁਰ ਦਾ। ਉਹਨਾਂ ਦੇ ਨਾਲ ਫਰਦ ਸਾਡੀ ਆ, ਫਰਦ ਦੇ ਵਿੱਚ ਸਾਡੇ ਨੰਬਰ ਹੀ ਆ।
ਜਿਹੜੇ ਆਧਾਰ ਕਾਰਡ ਤੇ ਲੰਬੜਦਾਰ ਦੇ ਜਿਹੜੇ ਡਾਕੂਮੈਂਟ ਹੈਗੇ, ਉਹਨਾਂ ਦੀ ਫੋਟੋ ਨਹੀਂ ਪਛਾਣੀ ਜਾ ਰਹੀ?
ਉਹਨਾਂ ਦੀ ਫੋਟੋ ਸਰ ਲੱਗੀ, ਉਹ ਸਾਡੀ ਪਛਾਣ 'ਚ ਹੀ ਹੈ ਨਹੀਂ ਬੰਦੇ।
ਕਿਉਂਕਿ ਇਸ ਪਿੰਡ ਦੇ ਨਹੀਂ ਹੈਗੇ।
ਹਾਂਜੀ, ਉਹ ਨਹੀਂ ਹੈ ਸਾਡੇ ਪਿੰਡ, ਕਿਉਂਕਿ ਫਿਰ ਨੌ ਤਰੀਕ ਨੂੰ ਮੈਂ ਨੌ ਨੂੰ ਦੋ ਹਜ਼ਾਰ ਤੇਈ ਚ ਮੈਂ ਜੱਜ ਸਾਹਿਬ ਦੇ ਪੇਸ਼ ਹੋਇਆ, ਫਿਰ ਮੈਂ ਦੱਸਿਆ ਸਾਰਾ ਕੁਝ ਵੀ ਇਦਾਂ ਇਦਾਂ ਸਾਡੀ ਪਛਾਣ ਚ ਨਹੀਂ, ਸਾਡਾ ਬ੍ਰਦਰ ਤਾਂ ਬਾਹਰ ਆ, ਵੀ ਇਹ ਜਾਲੀ ਸਾਰਾ ਕੁਝ ਹੋਇਆ ਆ। ਫਿਰ ਕੱਲ ਦੋ ਹਜ਼ਾਰ ਇੱਕੀ ਦੀ ਸੇਮ ਜ਼ਮਾਨਤ ਹੋਈ ਉਹ ਆ ਸੋਲਾਂ ਅੱਠ ਇੱਕੀ ਨੂੰ, ਇਹ ਹੁਸ਼ਿਆਰਪੁਰ ਅਦਾਲਤ ਦੇ ਵਿੱਚ ਹੋਈ ਆ। ਬਾਈ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਇੱਕੀ ਨੂੰ ਜ਼ਮਾਨਤ ਇਹ ਚਿੱਟੇ ਦੇ ਕੇਸ 'ਚ ਹੋਈ ਆ, ਦਸੂਹੇ ਦਾ ਬੰਦਾ ਕੋਈ। ਉਹਨਾਂ ਦਾ ਮੈਨੂੰ ਕੱਲ ਕੰਟਰੋਲ ਰੂਮ ਤੋਂ ਨੰਬਰ ਲੈ ਕੇ ਥਾਣੇ ਉਹਨੇ ਮੈਨੂੰ ਫੋਨ ਕੀਤਾ ਵੀ ਮਾਧੋਪੁਰ ਬਲਜੀਤ ਸਿੰਘ ਸਾਨੂੰ ਬਰਿੰਦਰ ਸਿੰਘ ਕੋਈ ਹੈ। ਮੈਂ ਕਿਹਾ ਸਰ ਇਹ ਤਾਂ ਮੇਰਾ ਬ੍ਰਦਰ ਹੀ ਆ। ਕਹਿੰਦੇ ਉਹਨਾਂ ਦੀ ਜ਼ਮਾਨਤ ਦਿੱਤੀ ਆ ਕੋਈ। ਮੈਂ ਕਿਹਾ ਸਰ ਅਸੀਂ ਤਾਂ ਕਿਸੇ ਜ਼ਮਾਨਤ ਦੇ ਰੌਲੇ 'ਚ ਪਏ ਨਹੀਂ। ਮੈਂ ਉਹਨਾਂ ਨੂੰ ਪਹਿਲਾਂ ਮੈਟਰ ਸਾਰਾ ਦੱਸਿਆ।
ਕਿਹੜੇ ਸਾਲ ਚ ਹੋਈ ਸੀ ਜ਼ਮਾਨਤ?
ਸਰ ਦੋ ਹਜ਼ਾਰ ਇੱਕੀ 'ਚ ਹੀ ਹੋਈ ਆ ਦੋਨੇ ਜੀ।
ਕਿਉਂਕਿ ਹੁਣ ਤਾਂ ਭਗਵੰਤ ਮਾਨ ਸਰਕਾਰ ਦੇ ਕਾਨੂੰਨ ਹੈਗੇ ਕਿ ਆਪਾਂ ਜਿਸ ਏਰੀਏ ਦਾ ਕੇਸ ਹੈਗਾ ਉੱਥੋਂ ਦਾ ਹੀ ਜ਼ਮਾਨਤੀ ਹੋਣਾ ਚਾਹੀਦਾ।
ਸਾਰੇ ਦੋ ਹਜ਼ਾਰ ਇੱਕੀ ਦੀ ਹੋ ਸਕਦੀ, ਚਲੋ ਹੁਣ ਹੋ ਗਿਆ ਜੀ। ਇਹ ਦੋ ਹਜ਼ਾਰ ਇੱਕੀ ਦੀ ਜ਼ਮਾਨਤ ਹੋਈ ਆ ਦੋਨੇ। ਇਹ ਜਿਹੜੀ ਬਲਜੀਤ ਸਿੰਘ ਬਰ- ਸਾਨੂੰ ਬਰਿੰਦਰ ਸਿੰਘ, ਇਹ ਮੇਰਾ ਸਾਰਾ ਛੋਟਾ ਬ੍ਰਦਰ ਆ ਮੇਰਾ, ਉਹਨਾਂ ਦੇ ਨਾਂ ਦੀ ਹੁਸ਼ਿਆਰਪੁਰ ਹੋਈ ਆ ਜੀ। ਇਹ ਜਾਲੀ ਸਰ ਸਾਰਾ ਕੁਝ ਹੋਇਆ ਆ।
ਕੁੱਲ ਕਿੰਨੀਆਂ ਜ਼ਮਾਨਤਾਂ ਹੋਈਆਂ?
ਕੁੱਲ ਦੋ ਜ਼ਮਾਨਤਾਂ ਹੋਈ ਆ ਜੀ ਸਾਡੀ ਫਰਦ ਦੇ ਉੱਤੇ। ਇੱਕ ਸਾਡੇ ਝੇੜੂ ਦੇ ਬੰਦੇ ਆ ਮਾਧੋਪੁਰ ਜ਼ਮੀਨ, ਉਹਨਾਂ ਦਾ ਪੋਤਾ ਆ ਥੱਲੇ ਅਠਾਰਾਂ ਸਾਲ ਦਾ ਮਿਣੀ ਆ, ਉਹਦੀ ਜ਼ਮਾਨਤ ਹੋਈ ਆ ਗੁਰਦਾਸਪੁਰ, ਉਹ ਵਿਚਾਰੇ ਉੱਥੇ ਤਰੀਕੇ ਜਾਂਦੇ ਆ।
ਜਦੋਂ ਜੱਜ ਸਾਹਿਬਾਂ ਨੇ ਤਾਂ ਮੂਹਰੇ ਸਾਰੀ ਗੱਲ ਦੱਸੀ ਸੀ ਕਿ ਅਸੀਂ ਜ਼ਮਾਨਤ ਨਹੀਂ ਪਾਈ ਹੈਗੀ, ਤਾਂ ਉਦੋਂ ਉਹਨਾਂ ਦਾ ਕੀ ਕਹਿਣਾ ਸੀ?
ਸਰ ਹੁਣੀ ਫਿਰ ਉੱਥੇ ਕੇਸ ਹੁਣੀ ਸਾਡੇ ਪਿੰਡ ਦੇ ਸਰਪੰਚ ਦੇ ਵੈਰੀਫਾਈ ਕਰਨੇ ਨੂੰ ਸੱਦਿਆ ਸੀ, ਉਹ ਵੀ ਤਰੀਕੇ ਜਾ ਗਏ, ਉਹਨਾਂ ਤੋਂ ਵੀ ਪੁੱਛਿਆ ਵੀ ਸ਼ਾਇਦ ਇਹ ਬੰਦੇ ਝੂਠ ਬੋਲ ਸਕਦੇ ਆ। ਫਿਰ ਸਰਪੰਚ ਸਾਹਿਬ ਵੀ ਗਏ ਗਵਾਹੀ ਦੇਣ ਵੀ ਇਹ ਬੰਦੇ ਸਾਡੇ ਪਿੰਡ ਦੇ ਨਹੀਂ, ਇਹ ਜਾਲੀ ਹੋਇਆ ਸਾਰਾ ਕੰਮ। ਸਰ ਹੁਣ ਹੁਸ਼ਿਆਰਪੁਰ ਦੇ ਵਿੱਚ ਬਲਜੀਤ ਸਿੰਘ ਦੇ ਨਾਂ ਦੀ, ਮੈਂ ਇਹ ਦੱਸਣਾ ਚਾਹੁੰਦਾ ਵੀ ਇਹ ਜ- ਜਿਹੜਾ ਵੀ ਫਰਦ ਕਢਾਉਂਦਾ, ਇਹ ਫਗਵਾੜੇ ਜੋ ਫਰਦ ਨਿਕਲਦੀ, ਪਟਵਾਰੀ ਉਹਨੂੰ ਕਰਦਾ, ਉਹਦੀ ਬੈਲਜੂ ਪਾਉਂਦਾ, ਇਹ ਫਰਦ ਨਿਕਲ ਕੇ ਜਾਂਦੀ। ਕੋਈ ਨਹੀਂ ਕੋਈ ਤਾਂ ਬੰਦਾ ਕੋਈ ਹੈਗਾ ਜਿਹਨੂੰ ਸਾਡੇ ਨਾਂ ਦਾ ਪਤਾ ਆ, ਸਾਡੇ ਪਿੰਡ ਦਾ ਵੀ ਕੋਈ ਬੰਦਾ ਵਿੱਚ ਹੋ ਸਕਦਾ ਜਿਹੜਾ ਇਸ ਫਰਦ ਕਢਾਉਂਦਾ, ਨਹੀਂ ਤਾਂ ਫਰਦ ਦਾ ਕੋਈ ਵੀ ਲੈ ਸਕਦਾ। ਮੈਂ ਮ- ਭਗਵੰਤ ਮਾਨ ਸਾਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਕੋਈ ਫਰਦ ਲੈਣ ਜਾਂਦਾ, ਆਪ ਪਹਿਲੀ ਗੱਲ ਤਾਂ ਜਿਹਦੀ ਫਰਦ ਹੈਗੀ ਉਹੀ ਬੰਦਾ ਲਵੇ। ਜੇ ਬਾਈ ਚਾਂਸ ਕੋਈ ਉਹਦਾ ਬੰਦਾ ਕੋਈ ਬਾਹਰ ਵੀ ਗਿਆ, ਉਹਦੀ ਫਰਦ ਕਿਵੇਂ ਲੈਣੀ? ਉਹਦਾ ਆਧਾਰ ਕਾਰਡ ਲੈ ਕੇ ਉਹਦੀ ਪਾ- ਕੋਈ ਵੀ ਤਰੀਕ ਪਾਓ ਉਹਦੇ ਉੱਤੇ, ਜਿਹੜੀ ਫਰਦ ਦਾ ਕੋਈ ਨੰਬਰ ਇਦਾਂ ਦਾ ਪਾਓ ਜਿਹੜਾ ਆਧਾਰ ਕਾਰਡ ਦੇ ਉੱਤੇ ਲਿਖੋ ਵੀ ਵੀ ਇਸ ਨਾਂ ਦੀ ਫਰਦ ਕੌਣ ਲੈ ਕੇ ਗਿਆ। ਹੁਣ ਮੈਂ ਜਾ ਕੇ ਉੱਤੇ ਪੁੱਛਿਆ, ਉਹ ਕਹਿੰਦੇ ਫਰਦ ਤਾਂ ਕੋਈ ਵੀ ਲਿਜਾ ਸਕਦਾ, ਪਰ ਸਾਡੇ ਨਾਲ ਤਾਂ ਧੋਖਾਧੜੀ ਹੋਈ ਜਾਂਦੀ ਹੈ, ਅਸੀਂ ਮੁਫਤ ਦੇ ਤਰੀਕਾਂ ਤੇ ਜਾਂਦੇ।
ਜੀ, ਤੁਹਾਨੂੰ ਜਿਵੇਂ ਤੁਸੀਂ ਹੁਣੇ ਦੱਸਿਆ ਕਿ ਪਿੰਡ ਦੇ ਅਹ, ਪਿੰਡ ਦੀ ਗੱਲ ਕੀਤੀ ਕਰੀਏ ਜੇ ਕਿ ਮਾਧੋਪੁਰ ਦੀ, ਤਾਂ ਕੋਈ ਸ਼ੱਕ ਵਗੈਰਾ ਹੈ ਕਿਸੇ ਤੇ ਵੀ ਕੌਣ ਬੰਦਾ ਵਗੈਰਾ?
ਸ਼ੱਕ ਸਰ ਦੇਖੋ ਮੈਂ ਇਦਾਂ ਨਹੀਂ ਕਹਿ ਸਕਦਾ, ਮੈਂ ਤਾਂ ਉੱਥੇ ਜਾ ਕੇ ਕੇਸ ਕਰੂੰਗਾ ਅਦਾਲਤ ਦੇ ਵਿੱਚ, ਕੋਈ ਵੀ ਇਸ ਬਾਰੇ ਵੀ ਸਾਨੂੰ ਜਾਣਕਾਰੀ ਪੂਰੀ ਦਿੱਤੀ ਜਾਵੇ। ਕੋਈ ਨਾ ਕੋਈ ਤਾਂ ਸਰ ਬੰਦਾ ਹੈਗਾ ਹੀ ਆ, ਮੈਨੂੰ ਤੁਹਾਡੇ ਪਿੰਡ ਦਾ ਨਹੀਂ ਪਤਾ, ਕੋਈ ਤਾਂ ਕੋਈ ਬੰਦਾ ਪਿੰਡ ਦਾ ਹੁੰਦਾ ਨਾਲ ਜਿਹੜਾ ਫਰਦਾ ਕਢਾ ਕੇ ਦਿੰਦਾ ਆ।
ਜੀ।
ਪਟਵਾਰੀ ਸਾਹਿਬ ਨੂੰ ਵੀ ਇਹ ਚਾਹੀਦਾ, ਪਟਵਾਰੀ ਸਾਹਿਬ ਨੂੰ ਵੀ ਵੀ ਇਹ ਫਰਦ ਕਿਸੇ ਦੀ ਆ, ਮੈਂ ਕਿੱਦਾਂ ਕਿਸੇ ਨੂੰ ਕਰਕੇ ਦੇਈ ਜਾਂਦਾ, ਇਹਦੀ ਬਿੱਲ ਜੂ ਪਾ ਕੇ ਦੇਈ ਜਾਂਦਾ। ਮੈਂ ਹੁਣ ਕੱਲ ਤਹਿਸੀਲਦਾਰ ਸਾਹਿਬ ਦੇ ਮੈਂ ਪੇਸ਼ ਹੋਇਆ ਸੀਗਾ, ਮੈਂ ਉਹਨਾਂ ਨੂੰ ਚਿੱਠੀ ਦੇ ਦਿੱਤੀ ਲਿਖਾ ਕੇ ਵੀ ਮੇਰੀ ਫਰਦ ਸਾਡੇ ਤਿੰਨਾਂ ਬ੍ਰਦਰਾਂ ਤੋਂ ਛੁੱਟ ਕੋਈ ਵੀ ਫਰਦ ਦਿੱਤੀ ਨਾ ਜਾਵੇ ਕਿਸੇ ਨੂੰ ਵੀ, ਅਸੀਂ ਲੈਣ ਆਵਾਂਗੇ ਖੁਦ, ਸਾਡਾ ਵੀ ਮੰਮਾ ਆਧਾਰ ਕਾਰਡ ਨਾਲ ਲੈਣ ਵੀ ਅਸੀਂ ਫਰਦ ਆਹ ਤਰੀਕ ਨੂੰ ਲਈ ਆ।
ਦੋਵੇਂ ਬ੍ਰਦਰ ਤੁਹਾਡੇ ਬਾਹਰ?
ਨਹੀਂ ਸਰ, ਮੇਰਾ ਛੋਟਾ ਬ੍ਰਦਰ ਬਾਹਰ ਆ, ਜਿਹੜਾ ਸਭ ਤੋਂ ਛੋਟਾ ਇੱਥੇ ਆ।
ਜਿਸ ਨਾਮ ਦੀ ਜ਼ਮਾਨਤ ਪਈ ਉਹ ਬਾਹਰ ਆ?
ਹਾਂਜੀ, ਇੱਕ ਬਾਹਰ ਆ, ਇੱਕ ਇੱਥੇ ਆ।
ਕਿਹੜੇ ਸਾਲ 'ਚ ਬਾਹਰ ਗਿਆ ਸੀ?
ਉਹ ਸਰ ਦੋ ਹਜ਼ਾਰ ਤੇਰਾਂ ਚ ਗਿਆ ਸੀ ਬਾਹਰ ਪਰਮਜੀਤ ਸਿੰਘ, ਤੇ ਬਲਜੀਤ ਸਿੰਘ ਜਿਹੜਾ ਇੱਥੇ ਹੀ ਆ ਮੇਰੇ ਕੋਲ ਜੀ।
ਉਹਦੇ ਵੱਲੋਂ ਹੀ ਜ਼ਮਾਨਤ ਪਾਈ ਜਾਂਦੀ ਹੈ?
ਹਾਂਜੀ,
ਜ਼ਮਾਨਤ ਉਹਦੇ ਵੱਲੋਂ ਹੀ ਪਾਈ ਜਾਂਦੀ ਹੈ?
ਜਿਹੜੀ ਨਵੇਂ ਸ਼ਹਿਰ ਸਰ ਜ਼ਮਾਨਤ ਦੇ ਤਰੀਕੇ ਮੈਂ ਗਿਆ ਸੀ ਉਹ ਉਹਦੇ ਵੱਲੋਂ ਆ, ਜਿਹੜੀ ਹੁਸ਼ਿਆਰਪੁਰ ਅਦਾਲਤ ਦੇ ਵਿੱਚ ਉਹ ਬਲਜੀਤ ਸਿੰਘ ਦੇ ਆ, ਛੋਟਾ ਬ੍ਰਦਰ ਸਾਡਾ।
ਕਿਤੇ ਇਦਾਂ ਤਾਂ ਨਹੀਂ ਕਿ ਤੁਹਾਨੂੰ ਕਿਸੇ ਵੱਡੇ ਜਿਹੜੇ ਆ ਅਹ, ਕਿਸੇ ਸਾਜ਼ਿਸ਼ ਵਿੱਚ ਅਹ, ਫਸਾਉਣ ਦੇ ਲਈ ਕੋਈ ਏਜੰਡਾ ਤੈਅ ਕੀਤਾ ਜਾ ਰਿਹਾ ਤੁਹਾਡੇ ਕਿਸੇ ਐਂਟੀ ਪਾਰਟੀ ਵੱਲੋਂ?
ਸਰ ਦੇਖੋ ਦੇਖੋ ਸਰ ਇਹ ਵੀ ਹੋ ਸਕਦਾ। ਮੈਂ ਦੇਖੋ ਕੋਈ ਵੀ ਮੁੱਦਾ ਹੈ ਪਿੰਡ ਦਾ, ਮੈਂ ਪੰਚਾਇਤ ਮੈਂਬਰ ਸੀ, ਜਿੱਦਾਂ ਕੋਈ ਵੀ ਗੱਲਬਾਤ ਆ, ਮੈਂ ਚਿੱਟੇ ਦੇ ਖਿਲਾਫ ਬਹੁਤ ਆ। ਇਹ ਜਿੰਨੀਆਂ ਜ਼ਮਾਨਤਾਂ ਹੋਈ ਆ ਵੀ ਚਿੱਟੇ ਦੇ ਖਿਲਾਫ ਹੀ ਆ।
ਜੀ।
ਕੀ ਪਤਾ ਵੀ ਇਹਦੇ ਪਾਸੇ ਕੋਈ ਰੰਜਸ ਹੋਵੇ ਕਿਸੇ ਦੀ ਵੀ ਇਹ ਚਿੱਟੇ ਦਾ ਵਿਰੋਧ ਕਰਦਾ, ਇੱਕ ਪਾਸੇ ਇਹਨੂੰ ਮੈਂ ਦੂਏ ਤਰ੍ਹਾਂ ਅਦਾਲਤ 'ਚ ਫਸਾਵਾਂ ਵੀ ਚਿੱਟੇ ਦੀ ਜ਼ਮਾਨਤ ਕਰਾਉਂਦਾ। ਪਰ ਸਾਨੂੰ ਤਾਂ ਇਹ ਪਤਾ ਨਹੀਂ, ਮੈਨੂੰ ਤਾਂ ਕੱਲ ਫੋਨ ਆਇਆ ਕੰਟਰੋਲ ਰੂਮ ਤੋਂ।
ਜਿਨ੍ਹਾਂ ਦੀ ਜ਼ਮਾਨਤ ਹੋਈ, ਤੁਸੀਂ ਕਦੀ ਇਹਨਾਂ ਦੀ ਕੋਈ ਜਾਣ ਪਛਾਣ ਜਾਂ ਕੋਈ
ਸਰ ਮੈਨੂੰ ਤਾਂ ਪਤਾ ਹੀ ਨਹੀਂ ਬੰਦੇ ਕੋਣ ਆ, ਸਾਨੂੰ ਤਾਂ ਪਤਾ ਨਹੀਂ ਸੀ ਲੱਗਣਾ ਦੋ ਹਜ਼ਾਰ ਇੱਕੀ ਦੀ ਹੋਈ ਆ, ਨਾ ਕੱਲ ਫੋਨ ਆਉਂਦਾ ਮੈਨੂੰ, ਨਾ ਮੈਨੂੰ ਪਤਾ ਲੱਗਦਾ ਇਸ ਕਰਕੇ।
ਇਦਾਂ ਦਾ ਕੋਈ ਮਾਮਲਾ ਇਸ ਪਿੰਡ ਵਿੱਚ ਪਹਿਲਾਂ ਵੀ ਹੋਇਆ?
ਸਰ ਪਹਿਲਾਂ ਹੁਣ ਇੱਕ ਤਾਂ ਝੀੜੂ ਦੇ ਬੰਦੇ ਆ ਸਾਡੇ ਪਿੰਡ ਜ਼ਮੀਨ ਆ, ਉਹਨਾਂ ਦਾ ਪੋਤਾ ਇੰਗਲੈਂਡ ਗਿਆ ਆ, ਹਲੇ ਅਠਾਰਾਂ ਸਾਲਾਂ ਦਾ ਹੋਇਆ ਨਹੀਂ, ਉਹਨਾਂ ਦੀ ਨਵੇਂ ਸ਼ਹਿਰ ਜ਼ਮਾਨਤ ਹੋਈ ਓ ਆ।
ਅੱਛਾ।
ਉਹ ਅਦਾਲਤ 'ਚ ਵਿਚਾਰੇ ਧੱਕੇ ਖਾਂਦੇ, ਵਿਚਾਰਾ ਸਿਆਣਾ ਉਹਨਾਂ ਦਾ ਬਾਬਾ। ਫੇਰ ਸਾਡੀ ਹੋ ਗਈ ਇਹ ਸੇਮ ਹੀ ਸਾਡੇ ਨੰਬਰ ਆ, ਸਾਰਾ ਕੁਝ ਫਰਦ ਦੇ ਵਿੱਚ ਇੱਕੋ ਹੀ ਫਰਦ ਆ ਸਾਰੀ ਬੋਲਦੀ। ਇੱਕ ਮਹਿੰਦਰ ਸਿੰਘ ਆ ਸਾਡੇ ਪਿੰਡ ਦਾ, ਉਹਨਾਂ ਦੇ ਨਾਂ ਦੀ ਜ਼ਮਾਨਤ ਹੋਈ ਓ ਆ ਹੁਸ਼ਿਆਰਪੁਰ। ਇਹ ਜਿੰਨੇ ਵੀ ਸਰ ਜਾਲੀ ਕੰਮ ਹੁੰਦੇ ਆ ਸਾਡੀਆਂ ਜ਼ਮਾਨਤਾਂ ਕਢਾ ਤੇ ਪ੍ਰਸ਼ਾਸਨ ਨੂੰ ਅਸੀਂ ਇਹੀ ਕਹਿੰਦੇ ਆ ਵੀ ਕੋਈ ਵੀ ਕਾਰਵਾਈ ਆ ਜਿਹੜੀ ਇਹਨਾਂ ਤੇ ਕੀਤੀ ਜਾਵੇ, ਸਾਡੇ ਤੇ ਕਾਹਨੂੰ ਓਬਜੈਕਸ਼ਨ ਨਾ ਕੋਈ ਵੀ ਆਵੇ।
ਤੁਸੀਂ ਇਸ ਬਾਬਤ ਕੋਈ ਲਿਖਤੀ ਸ਼ਿਕਾਇਤ ਕੀਤੀ ਕਿਤੇ?
ਸਰ ਮੈਂ ਤਹਿਸੀਲਦਾਰ ਸਾਹਿਬ ਨੂੰ ਦਿੱਤੀ ਆ, ਜਿਹਦੇ ਮੈਟਰ ਇਹ ਆਉਂਦਾ ਪਿਆ ਅੰਦਰ।
ਕੋਈ ਉਹਦੀ ਕਾਪੀ ਦਿਖਾਓਗੇ ਦਰਖਾਸਤ?
ਹਾਂਜੀ ਸਰ, ਆਹ ਦੇਖ ਲਓ, ਮੈਂ ਤਹਿਸੀਲਦਾਰ ਸਾਹਿਬ ਨੂੰ ਇਹਦੇ ਵਿੱਚ ਸਰ ਲਿਖਿਆ ਹੈ ਵੀ ਮੇਰੇ ਨਾਂ ਦੀ ਜੋ ਮੇਰਾ ਨਾਂ ਪਤਾ ਸਾਰਾ ਕੁਝ ਪਿੰਡ ਤੇ ਮਾਧੋਪੁਰ ਦੇ ਜੋ ਅਸੀਂ ਤਿੰਨ ਬ੍ਰਦਰ ਆ, ਵੀ ਸਾਡੀ ਜ਼ਮਾਨਤ ਜਿਹੜੀ ਫਰਦ ਆ ਕਿਸੇ ਨੂੰ ਦਿੱਤੀ ਨਾ ਜਾਵੇ, ਸਭ ਤੋਂ ਛੁੱਟ।
ਥੋੜ੍ਹਾ ਦੱਸੋ ਵਿੱਚ ਕੀ ਲਿਖਿਆ ਹੋਇਆ? ਕਦੋਂ ਦਿੱਤੀ ਦਰਖਾਸਤ?
ਇਹ ਸਰ ਮੈਂ ਕੱਲ ਦਿੱਤੀ ਤਿੰਨ ਤਿੰਨ ਸੱਤ ਚੌਵੀ।
ਜੀ।
ਮੈਂ ਇਹੀ ਤਹਿਸੀਲਦਾਰ ਸਾਹਿਬ ਉਹਨਾਂ ਨੇ ਮਾਰਕ ਕਰਕੇ ਪਟਵਾਰਖਾਨੇ ਨੂੰ ਕਰਤੀ ਆ ਵੀ ਉੱਥੇ ਪਟਵਾਰਖਾਨੇ ਦਿਓ।
ਤਹਿਸੀਲਦਾਰ ਸਾਹਿਬ ਦਾ ਕੀ ਕਹਿਣਾ ਸੀ?
ਮੈਂ ਖੁਦ ਬਾਏ ਹੈਂਡ ਦੇ ਕੇ ਆਇਆ ਪਟਵਾਰਖਾਨੇ।
ਕੀ ਲੱਗਦਾ ਹੈ ਕਿ ਜਿਵੇਂ ਜਦ ਦੀ ਇਹ ਭਗਵੰਤ ਮਾਨ ਸਰਕਾਰ ਆਈ ਹੈ, ਬੜੇ ਦਾਅਵੇ ਤੇ ਵਾਅਦੇ ਕੀਤੇ ਗਏ ਸੀਗੇ ਕਿ ਕਰਪਸ਼ਨ ਜਿਹੜੀ ਖਤਮ ਕੀਤੀ ਜਾਊਗੀ, ਚਿੱਟਾ ਖਤਮ ਕੀਤਾ ਜਾਊਗਾ ਜਾਂ ਹੋਰ ਤਰ੍ਹਾਂ ਦੇ ਅਪਰਾਧ ਹੈਗੇ, ਲੇਕਿਨ ਕੋਈ ਲੱਗਦਾ ਹੈ ਕਿ ਖਤਮ ਹੋਇਆ, ਕੋਈ ਵਾਧਾ ਹੋਇਆ?
ਸਰ ਮੈਂ ਤਾਂ ਭਗਵੰਤ ਮਾਨ ਸਾਹਿਬ ਨੂੰ ਇਹੀ, ਭਗਵੰਤ ਮਾਨ ਸਾਹਿਬ ਜਦੋਂ ਦੇ ਆਏ ਆ, ਮੈਂ ਤਾਂ ਉਹਨਾਂ ਦੇ ਮੂੰਹ ਚੋਂ ਲਫ਼ਜ਼ ਇਹ ਸੁਣਿਆ ਨਹੀਂ ਵੀ ਮੈਂ ਚਿੱਟੇ ਬਾਰੇ ਕੋਈ ਗੱਲ ਆ। ਹੁਣ ਥੋੜੇ ਦਿਨ ਮੈਂ ਖਬਰ ਸੁਣੀ ਆ, ਜਿਹੜੇ ਵੀ ਕੋਈ ਚਿੱਟੇ ਦੇ ਖਿਲਾਫ ਕੋਈ ਵੀ ਪ੍ਰਾਪਰਟੀ ਆ ਕੋਈ ਵੀ ਉਹਨਾਂ ਦੀ ਜ਼ਬਤ ਕੀਤੀ ਜਾਊਗੀ। ਮੈਂ ਇਹੀ ਮਾਨ ਸਾਹਿਬ ਨੂੰ ਕਹਿੰਦਾ ਵੀ ਚਿੱਟਾ ਜੇ ਤਾਂ ਜਨਤਾ ਬਚਾਉਣੀ ਆ, ਇਕੱਲਾ ਕਿਸਾ- ਇਹ ਨਾ ਕਰੋ, ਪਰ ਚਿੱਟੇ ਤੇ ਪੂਰਾ ਕੰਮ ਦਵਾਇਆ ਨੱਥ ਸੁੱਟੋ, ਜਿਹੜਾ ਚਿੱਟਾ ਬੰਦ ਹੋਵੇ ਸਾਡੇ ਪਿੰਡ।
ਹੂੰ।
ਮੈਂ ਇੱਕ ਗੱਲ ਹੋਰ ਸਰ ਕਰਨੀ ਚਾਹੁੰਦਾ, ਜਿਹਦੇ ਜ਼ਮਾਨਤ ਜੇ ਕੋਈ ਕਰਾਉਂਦਾ ਵੀ ਆ ਨਾ, ਜਿੱਦਾਂ ਮੰਨ ਲਓ ਮੇਰੇ ਨਾਂ ਦੀ ਫਰਦ ਵਾ, ਮੈਂ ਜ਼ਮਾਨਤ ਕਰਾਉਂਦਾ ਆ, ਜੇ ਮੈਂ ਫਰਦ ਉੱਥੇ ਜਾ ਕੇ ਦੇ ਕੇ ਵੀ ਆਇਆ ਜ਼ਮਾਨਤ ਕਰਾਉਣੀ, ਤੇ ਉਹਦੀ ਵੈਰੀਫਾਈ ਪੰਜਾਬ ਪੁਲਿਸ ਵਾਲਿਆਂ ਨੂੰ ਕਰਨੀ ਚਾਹੀਦੀ, ਘਰ ਬਕਾਇਦਾ ਆ ਕੇ ਆਉਣਾ ਚਾਹੀਦਾ, ਲੰਬੜਦਾਰ ਜਾਂ ਸਰਪੰਚ ਦੀ ਮੋਹਰ ਲਾ ਕੇ ਲਿਜਾਣੀ ਚਾਹੀਦੀ ਵੀ ਵਾਕਈ ਮਨਜੀਤ ਸਿੰਘ ਜ਼ਮਾਨਤ ਕਿਸੇ ਦੀ ਦੇਣ ਲੱਗਾ ਆ। ਉਹਦੇ ਵਿੱਚ ਇਹ ਫਾਇਦਾ ਕਿਸੇ ਦੀ ਧੋਖਾਧੜੀ ਹੋਣ ਲੱਗਦੀ, ਮੰਨ ਲਓ ਮੇਰੇ ਭਰਾ ਨਾਲ ਇੱਦਾਂ ਹੋਈ ਆ ਤੇ ਮੇਰੇ ਭਰਾ ਨੂੰ ਪਤਾ ਲੱਗ ਜਾਊਗਾ ਵੀ ਮੈਂ ਜ਼ਮਾਨਤ ਕਿਸੇ ਦੀ ਦਿੱਤੀ ਆ ਕਿ ਨਹੀਂ ਦਿੱਤੀ ਆ।
ਮਨਜੀਤ ਸਿੰਘ ਜੀ, ਇੱਕ ਗੱਲ ਦੱਸੋ ਕਿ ਜਿਵੇਂ ਅਸੀਂ ਦੇਖਿਆ ਸੀ ਕਚਹਿਰੀਆਂ ਵਿੱਚ ਵੀ ਨਾ ਅ, ਕਾਫੀ ਹੁੰਦੇ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ, ਵੀਹ ਵੀਹ ਹਜ਼ਾਰ ਰੁਪਇਆ ਮੰਗਦੇ ਜ਼ਮਾਨਤ ਪਾਉਣ ਦਾ, ਜਿਹੜੇ ਕਿ ਅ, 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 ਜਿਹੜੇ ਬਕਾਊ ਜ਼ਮਾਨਤੀ ਹੈਗੇ ਆ।
ਹਾਂਜੀ। ਹਾਂਜੀ ਹਾਂਜੀ ਸਰ।
ਕੀ ਲੱਗਦਾ ਹੈ ਕਿ ਉਹਨਾਂ ਉਹਨਾਂ ਦੇ ਵਿੱਚੋਂ ਹੀ ਕੋਈ ਇੱਦਾਂ ਦਾ ਸ਼ਖਸ ਸ਼ਖਸ ਹੋ ਸਕਦਾ ਕਿ ਜਿਹੜਾ ਤੁਹਾਡਾ ਤੁਹਾਡਾ ਡਾਕੂਮੈਂਟ ਯੂਜ਼ ਕਰ ਰਿਹਾ?
ਸਰ ਹੁੰਦੀ ਆ ਬਕਾਇਦਾ, ਹਾਂ ਸੱਚ, ਇਹ ਗੱਲ ਸੱਚ ਆ, ਪੰਜਾਹ ਪੰਜਾਹ ਹਜ਼ਾਰ ਲੈ ਕੇ ਜ਼ਮਾਨਤਾਂ ਕਰਾਉਂਦੇ ਆ, ਸਾਡੇ ਪਿੰਡ ਹੋਈ ਆ ਇੱਦਾਂ, ਜਿਹਨਾਂ ਵਿਚਾਰਿਆਂ ਦੀ ਹਿੰਮਤ ਨਹੀਂ ਕਿਸੇ ਦੀ ਜ਼ਮਾਨਤ ਕਰਾਉਣ ਨੂੰ, ਪੈਸੇ ਲੈ ਕੇ ਜ਼ਮਾਨਤ ਕਰਾਉਂਦੇ ਆ। ਇਹੀ ਕੰਮ ਇੱਦਾਂ ਹੋਇਆ ਆ, ਫਰਦ ਕਢਾ ਲਈ, ਜਾਲੀ ਆਧਾਰ ਕਾਰਡ, ਹੁਣ ਮੰਨ ਲਓ ਪੰਜਾਹ ਹਜ਼ਾਰ ਰੁਪਈਆ ਜ਼ਮਾਨਤ ਦਾ ਲੈ ਲਿਆ ਕਰਾਉਂਦਾ, ਜੇ ਪੰਜ ਹਜ਼ਾਰ ਆਧਾਰ ਕਾਰਡ ਬਣਾਉਣ ਵਾਲੇ ਨੂੰ ਦੇ ਦਿੱਤਾ ਤਾਂ ਉਹਨੂੰ ਕੀ ਮਾੜਾ, ਫਰਦ ਉਹਦੀ ਬਣਾ ਕੇ ਲਾ ਦੇਣੀ।
ਹਾਂ। ਹੁਣ ਹੁਣ ਅ, ਮੌਜੂਦਾ ਸਰਕਾਰਾਂ ਦਾ ਕਹਿਣਾ ਸੀ ਕਿ ਇੱਕ ਬੰਦਾ ਸਿਰਫ ਇੱਕ ਵਾਰੀ ਹੀ ਜ਼ਮਾਨਤ ਪਾ ਸਕਦਾ, ਜਾਂ ਜੇਕਰ ਫਰਦ ਦੀ ਕੋਈ ਲਿਮਟ ਬਣੀ ਜਾਂ ਲੋਨ ਲਿਆ ਹੈ ਤਾਂ ਬੰਦਾ ਜ਼ਮਾਨਤ ਨਹੀਂ ਪਾ ਸਕਦਾ। ਫਿਰ ਇਹ ਕਈ ਕਿਹੜੇ ਕਾਰਨ ਹੈਗੇ, ਇਹ ਕਿਹੜਾ ਸਿਸਟਮ, ਕਿਹੜੇ ਕਿਹੜੇ ਹੱਥ ਕੰਡੇ ਅਪਣਾ ਲੈਂਦੇ ਆ ਇਹ ਬੰਦੇ ਕਿ ਇੱਕ ਬੰਦਾ ਹੀ ਕਿੰਨੇ ਕਿੰਨੇ ਬੰਦੇ ਦੀ ਜ਼ਮਾਨਤਾਂ ਪਾ ਦਿੰਦਾ?
ਸਾਰੇ ਲਿਮਟ ਸਾਡੇ ਸਰ ਚੱਕਰ ਪਤਾ ਕੀ ਆ, ਜਿਹਦੇ ਨਾਲ ਜੇ ਤਾਂ ਮੰਨ ਲਓ ਮੇਰਾ ਇੱਕ ਖੇਤ ਵਾ, ਉਹ 'ਤੇ ਲਿਮਟ ਬਣੀ ਆ, ਉਹ 'ਤੇ ਜ਼ਮਾਨਤ ਨਹੀਂ ਹੋਣੀ, ਤੇ ਜੇ ਮੇਰੇ ਹੈਗੇ ਪੰਦਰਾਂ ਖੇਤ ਆ, ਉਹਦੇ ਵਿੱਚੋਂ ਜਿਹੜੀ ਰਜਿਸਟਰੀ ਬੈਂਕ ਦੇ ਨਾਂ ਹੋਈ ਆ, ਲਿਮਟ ਬਣੀ ਆ, ਉਹ 'ਤੇ ਨਹੀਂ ਹੋਣੀ ਜ਼ਮਾਨਤ, ਦੂਸਰੇ ਜਿਹੜੇ ਬਾਕੀ ਖੇਤ ਆ ਉਹ 'ਤੇ ਹੋ ਜਾਣੀ ਜ਼ਮਾਨਤ।
ਜੀ ਜੀ ਜੀ।
ਹਾਂਜੀ, ਇੱਦਾਂ ਹੁੰਦੀ ਆ। ਜਿਹਦਾ ਤਾਂ ਇੱਕ ਖੇਤ ਆ ਉਹਦੇ ਤਾਂ ਲੱਗ ਜਾਣੀ ਵੀ ਨਹੀਂ ਹੋਣੀ ਨਹੀਂ, ਅਦਾਲਤ ਨੇ ਜ਼ਮਾਨਤ ਦੇਣੀ ਨਹੀਂ ਵੀ ਇੱਥੇ ਤਾਂ ਪਹਿਲਾਂ ਹੀ ਲਾਉਣਾ ਸਰਕਾਰ।
ਕੋ- ਕੋਈ ਬਕਾਇਦਾ ਉੱਪਰ ਚੜਿਆ ਹੁੰਦਾ ਉਹਦੇ।
ਹਾਂਜੀ ਹਾਂਜੀ, ਤੇ ਜੇ ਮੇਰੇ ਹੈਗੇ ਪੰਦਰਾਂ ਖੇਤ ਆ, ਪੰਦਰਾਂ ਦੇ ਵਿੱਚੋਂ ਇੱਕ ਖੇਤ ਕੱਢ ਦਿਓ, ਦੂਏ 'ਤੇ ਹੋ ਜਾਣੀ ਜ਼ਮਾਨਤ।
ਸਹੀ।
ਇੱਦਾਂ ਹੋਈ ਆ ਜ਼ਮਾਨਤ ਆ ਜੀ। ਜੋ ਵੀ ਹੈ ਸਾਰਾ ਕੁਝ ਧੱਕਾ ਆ ਸਾਡੇ ਨਾਲ ਹੁੰਦਾ ਪਿਆ।
ਸੋ ਕੀ ਲੱਗਦਾ ਹੈ ਕਿ ਇਹ ਅਜਿਹੇ ਜਿਹੜੇ ਬੰਦੇ ਅਜਿਹੇ ਕੰਮ ਕਰਦੇ ਹੈਗੇ ਆ, ਉਹ ਜਿਹੜੇ ਸ- ਸਹੀ ਇਨਸਾਨ ਹੈਗੇ ਉਹਨਾਂ ਨਾਲ ਖਿਲਵਾੜ ਕਰਦੇ ਹੈਗੇ, ਉਹਨਾਂ ਨੂੰ ਕਿਸੇ ਨਾ ਕਿਸੇ ਵੱਡੀ ਮੁਸੀਬਤ 'ਚ ਫਸਾ ਸਕਦੇ ਹੈਗੇ ਆ?
ਹਾਂਜੀ ਸਰ, ਹੋ ਸਕਦਾ ਕੱਲ੍ਹ ਨੂੰ ਕੋਈ ਮੈਟਰ ਕਰ ਦੇਵੇ, ਮਰਡਰ ਕਰ ਦੇਵੇ, ਫਸ ਗਏ ਅਸੀਂ। ਸਾਡੀ ਜ਼ਮਾਨਤ ਹੁਣ ਜਿੱਦਾਂ ਤਰੀਕੇ ਅਸੀਂ ਜਾਂਦੇ ਆ, ਸਾਨੂੰ ਜੱਜ ਸਾਹਿਬ ਨੇ ਤਾਂ ਇਹੀ ਦੇਖਣਾ ਵੀ ਮਨਜੀਤ ਸਿੰਘ ਬਲਜੀਤ ਸਿੰਘ ਨੇ ਜ਼ਮਾਨਤ ਦਿੱਤੀ ਆ, ਪਰ ਸਾਨੂੰ ਤਾਂ ਪਤਾ ਹੀ ਨਹੀਂ।
ਜੀ।
ਦੇਖੋ ਦੋ ਹਜ਼ਾਰ ਇੱਕੀ ਦੀ ਜ਼ਮਾਨਤ ਦਿੱਤੀ ਆ ਫਰਦ ਕਢਾ ਕੇ, ਅੱਜ ਚੌਵੀ ਹੋ ਗਿਆ, ਤਿੰਨ ਸਾਲ ਹੋ ਚਲੇ ਇਸ ਗੱਲ ਨੂੰ। ਸਾਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਪਤਾ ਲੱਗਣਾ ਨਹੀਂ ਸੀ, ਨਾ ਸਾਨੂੰ ਸੰਮਣ ਆਉਂਦੇ। ਇਹ ਤਾਂ ਹਰੇਕ ਬੰਦੇ ਨਾਲ ਧੱਕਾ ਹੁੰਦਾ, ਤਕੜੇ ਨਾਲ ਵੀ ਹੋ ਸਕਦਾ, ਮਾੜੇ ਨਾਲ ਵੀ ਹੋ ਸਕਦਾ।
ਜੀ।
ਅਸੀਂ ਤਾਂ ਬੈਠੇ ਬਿਠਾਏ ਫਸ ਗਏ। ਅਸੀਂ ਤਰੀਕੇ ਜਾਂਦੇ ਆ ਉੱਥੇ ਬੇ ਭੁੱਖੇ ਨੂੰ ਭਾਣੇ ਮਰਦੇ ਜਾ ਕੇ, ਕੋਈ ਸਾਡੀ ਸੁਣਵਾਈ ਉੱਥੇ ਹੋਵੇ ਤਾਂ ਫੇਰ ਹੀ ਆ।
ਇਹ ਇਸ ਬਾਬਤ ਤੁਹਾਡੇ ਪਿੰਡ ਵਾਲੇ ਅਤੇ ਪਰਿਵਾਰ ਵਾਲੇ ਦਾ ਕੀ ਕਹਿਣਾ ਹੈ?
ਸਾਡੇ ਪਿੰਡ ਵਾਲੇ ਜੀ ਦੇਖੋ, ਪਹਿਲੀ ਗੱਲ ਤਾਂ ਸਾਡੇ ਇਹ ਭੇਦ ਤੋਂ ਬਿਨਾਂ ਨਹੀਂ ਹੁੰਦਾ।
ਕਿ ਪਿੰਡ ਦੇ ਮੋਹ ਮੋਹਤਬਰ ਜਿਹੜੇ ਹੈਗੇ ਉਹਨਾਂ ਨੂੰ ਦੱਸਿਆ ਹੋਊਗਾ।
ਮੋਹਤਬਾਰ ਸਾਡੇ ਸਰਪੰਚ ਸਾਹਿਬ ਵੀ ਪਹਿਲਾਂ ਨਵੇਂ ਸ਼ਹਿਰ ਤਰੀਕੇ 'ਚ ਆਏ, ਮੇਰੇ ਤੋਂ ਬਾਅਦ ਉਹਨਾਂ ਨੂੰ ਵੀ ਸੰਮਣ ਆਏ ਸੀ। ਉਹਨਾਂ ਨੇ ਵੈਰੀਫਾਈ ਨੇ ਜੱਜ ਸਾਹਿਬ ਨੇ ਉਹਨਾਂ ਨੂੰ ਸੱਦਿਆ ਸੀ ਵੀ ਇਹ ਬੰਦੇ ਸੱਚ ਵਾ ਕਿ ਝੂਠ ਵਾ।
ਜੀ।
ਸਾਡੇ ਤੇ ਨਹੀਂ ਉਹਨਾਂ ਨੂੰ ਯਕੀਨ ਵਾ, ਚਲੋ ਬਣਦੀ ਵੀ ਆ ਕਾਰਵਾਈ ਵੀ ਝੂਠ ਬੋਲ ਸਕਦੇ ਬੰਦੇ।
ਸਰਪੰਚ ਸਾਹਿਬ ਨੇ ਕੀ ਬਿਆਨ ਦਿੱਤੇ ਸੀ?
ਸਰਪੰਚ ਸਾਹਿਬ ਨੇ ਵੀ ਇਹੀ ਕਿਹਾ ਵੀ ਇਹ ਜਾਲੀ ਆ, ਸਾਡੇ ਪਿੰਡ ਦੇ ਬੰਦੇ ਹੈ ਹੀ ਨਹੀਂ, ਜਿਹਨੀ ਫੋਟੋ ਆਧਾਰ ਕਾਰਡ ਜਾਲੀ ਬਣਾ ਕੇ ਲਾਇਓ।
ਓਕੇ।
ਹਾਂਜੀ
ਸੋ ਤੁਹਾਡੇ ਪਰਿਵਾਰ ਵਾਲੇ ਦਾ ਕੀ ਕਹਿਣਾ ਹੈਗਾ ਜੇ ਵੀ ਇਹ- ਕਿਉਂਕਿ ਜੇ ਇਸ ਚੀਜ਼ ਨੂੰ ਲੈ ਕੇ ਉਹ ਵੀ ਕਾਫੀ ਮੁਸੀਬਤ ਵਿੱਚ ਹੋਣੇ ਆ, ਅ, ਕੋਈ ਵੱਡੀ।
ਸਰ, ਕੱਲ੍ਹ ਦੇ ਟੈਨਸ਼ਨ 'ਚ ਪਏ ਆ ਵੀ ਸਾਡੀਆਂ ਫਰਦਾਂ ਕਢਾ ਕੇ ਕੌਣ ਆ। ਇਸੇ ਕਰਕੇ ਤਾਂ ਮੈਂ ਕੱਲ੍ਹ ਦੀ ਦੌੜ ਭੱਜ ਕੀਤੀ ਆ, ਤਹਿਸੀਲਦਾਰ ਸਾਹਿਬ ਨੂੰ ਚਿੱਠੀ ਦੇ ਕੇ ਆਇਆ ਵੀ ਸਾਡੀ ਫਰਦ ਤੇ ਕੌਣ ਕੌਣ ਕਰਾਈ ਜਾਂਦਾ, ਕੱਲ੍ਹ ਨੂੰ ਕੋਈ ਵੱਡੀ ਕੋਈ ਗੱਲਬਾਤ ਹੋਏ, ਅਸੀਂ ਤਾਂ ਬੈਠੇ ਬਿਠਾਏ ਫਸ ਗਏ।
ਤੁਸੀਂ ਇਹ ਚਿੱਠੀ ਦਿੱਤੀ ਤਹਿਸੀਲਦਾਰ ਸਾਹਿਬ ਨੂੰ, ਇਹ ਬਾਈ ਹੈਂਡ ਦਿੱਤੀ ਕਿ ਬਾਈ ਪੋਸਟ ਦਿੱਤੀ?
ਬਾਈ ਹੈਂਡ ਸਰ, ਉਹਨਾਂ ਤੋਂ ਉਹਨਾਂ ਤੋਂ ਸਰ ਮਾਰਕ ਕਰਾ ਕੇ ਮੈਂ ਬਕਾਇਦਾ ਸੁਵਿਧਾ ਕੇਂਦਰ 'ਚ ਦੇ ਕੇ ਆਇਆ, ਜਿੱਥੇ ਫਰਦ ਕੇਂਦਰ ਆ ਉਹਨਾਂ ਨੂੰ ਵੀ ਦੇ ਕੇ ਆਇਆ ਮੈਂ ਵੀ ਇਹ ਕੋਈ ਵੀ ਦਿੱਤੀ ਨਾ ਜਾਵੇ ਕਿਸੇ ਨੂੰ ਫਰਦ ਮੈਥੋਂ ਛੁੱਟ, ਮੇਰੇ ਬ੍ਰਦਰ ਤੋਂ ਛੁੱਟ। ਹਾਂਜੀ।